ਗੁੰਡਾਗਰਦੀ ਹੈ ਯਾਰ ਫਿਰ। ਨਹੀਂ, ਇਹ ਫਿਰ ਗੁੰਡਾਗਰਦੀ ਹੈ ਫਿਰ, ਹੋਰ ਕੀ ਹੈ ਯਾਰ?
ਦੇਖੋ ਜੀ, ਹੁਣ ਕਿਵੇਂ ਬਾਹਰੇ
ਯਾਰ ਚੁੱਪ ਰਹੋ ਤੇ ਰਸਤੇ ਖਾਲੀ ਕਰੋ ਯਾਰ।
ਗੱਲ ਕਰਕੇ ਜਾਓ ਜੀ।
ਆਪ ਪ੍ਰਧਾਨ ਦਾ ਮੈਂ ਕਹਿੰਦਾ ਸੀ ਪੂਰੀ ਕੀ ਚਾਹੀਦਾ ਦੱਸੋ। ਤੂੰ ਕੱਢ, ਟਰੈਕਟਰ ਆ ਗਿਆ ਸਵੇਰੇ, ਮਸ਼ੀਨ
ਇੱਥੇ ਅਸੀਂ ਬੈਠਾ, ਤੂੰ ਬੈਠਾ, ਹਮ ਲੜ ਕੇ ਤੂੰ ਲੜ ਕੇ।
ਬੰਦੇ ਆ ਗਏ,
ਸਾਡੇ ਕੀ ਪਤਾ ਕਿੰਨਾ ਕੁ
ਧਾਰਾਂ ਵੀ ਚੋਣ ਵਾਲੇ ਖੜੇ ਪਸ਼ੂ ਤੋਂ ਅਸੀਂ ਕਰੀਏ? ਅਸੀਂ ਤਾਂ ਸਾਡੇ ਤਾਂ ਉਦੋਂ ਵੀ ਮਜਬੂਰੀ ਆ ਸਾਨੂੰ ਤਾਂ।
ਤੈਨੂੰ ਕਈ ਦੱਸਿਆ, ਮੈਂ ਬੇਨਤੀ ਕੀਤੀ ਵੀ ਮੇਰੇ ਪ੍ਰੋਬਲਮ ਹੈ, ਮੈਂ ਐਮਰਜੈਂਸੀ ਕਹਿੰਦਾ, ਮੇਰਾ ਥਾਣੇਦਾਰ ਖੜਾ। ਕੋਈ ਗੱਲ ਨਹੀਂ,
ਹੁਣ ਧਮਕੀ ਦਾ ਮੈਂ ਇਹਦੇ ਦੇਖ ਹੁਣ ਗਿਆ।
ਮੈਂ ਤੈਨੂੰ ਭਰਾ ਐਮਰਜੈਂਸੀ ਆ।
ਨਹੀਂ, ਕੋਈ ਧਮਕੀ ਸਾਡੇ ਬੱਚੇ ਨਹੀਂ ਢਿੱਲੇ।
ਦੇਖਣਾ ਦਾ ਖੜਾ, ਦੇਖ ਲਾ। ਗੋਲੀ ਚਲਾ ਬੰਦਾ ਹੀ ਬੁਲਾ ਦੇ।
ਤੂੰ ਹੁਣ ਕਹਿ ਗਿਆ
ਭਰਾਵਾ ਨਹੀਂ।
ਨਹੀਂ ਤੂੰ
ਜਾਣਾ।
ਹੁਣ ਕੇ ਹਾਲੋ
ਇਹਦੇ ਚ ਲਾਭਾ ਬੋਲਦਾ ਲਾਭਾ। ਕੁਛ ਨਹੀਂ ਤੁਸੀਂ ਮੇਰੇ ਨਾਲ ਰੰਜਿਸ਼ ਕਰਨੀ ਹੈ? ਤੁਹਾਨੂੰ ਪਿਆਰ ਨਾਲ ਸਮਝਾਈ ਗੱਲ।
ਉਹਦਾ ਰੋਹ ਮਾਰਦਾ ਯਾਰ ਉਹਦਾ ਗੋਲੀ ਮਾਰਦਾ।
ਬੋਲਾ ਤੈਨੂੰ। ਮੈਂ ਤੁਹਾਨੂੰ ਗਲਤ ਗੱਲ ਕਹੀ ਆ?
ਤੂੰ ਕਿਹਾ ਨਾ ਤੁਹਾਨੂੰ ਜ਼ਿਆਦੇ ਹਵਾ ਚੜੀ ਹੋਈ।
ਹਾਂ, ਕਿਹਾ ਕਿਹਾ
ਮੈਨੂੰ ਕਰਦੀ ਆ ਕੁਛ ਕਰਨਾ ਅੱਜ।
ਮੈਨੂੰ ਕਿਹੜਾ ਗੋਲੀ ਮਾਰੂ?
ਤੈਨੂੰ ਐਂ ਦੱਸਾਂਗੇ ਵੀ ਹਵਾ ਕੀ ਹੁੰਦੀ ਆ।
ਉਹ ਜਾਣ ਮੇਰੀ ਗੱਲ ਸਮਝਦਾ।
ਉਹ ਨਹੀਂ ਨਹੀਂ, ਉਹ ਯਾਰ ਐਮਰਜੈਂਸੀ ਆ ਘਰੇ। ਨਹੀਂ ਕੋਈ ਐਮਰਜੈਂਸੀ ਸਾਡੀ ਵੀ ਐਮਰਜੈਂਸੀ ਆ। ਤੂੰ ਅਸੀਂ ਤੇਰੇ ਵਾਲੀ ਗੱਲ ਜਥੇਬੰਦੀ ਕੋਲ ਜਥੇਬੰਦੀ ਕੋਲ ਗੱਲ ਕਰਾਂਗੇ।
ਦਰਸ਼ਨ ਸਿੰਘ ਚੀਮਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਅਸੀਂ ਲੰਮੇ ਸਮੇਂ ਤੋਂ ਲੈ ਕੇ ਦੋ ਹਜ਼ਾਰ ਉੱਨੀ ਤੋਂ ਲੈ ਕੇ ਸਰਕਾਰ ਨੂੰ ਕਹਿ ਰਹੇ ਹਾਂ, ਕੋਰਟਾਂ ਵੀ ਕਹਿੰਦੀਆਂ ਨੇ ਸਰਕਾਰ ਨੂੰ ਵੀ ਕਿਸਾਨਾਂ ਨੂੰ ਕੋਈ ਬਦਲ ਦਿਓ, ਸੁਸਾਇਟੀਆਂ ਦੇ ਵਿੱਚ ਕੋਈ ਹੱਲ ਕਰੋ ਉਹਨਾਂ ਦੀ ਪਰਾਲੀ ਦਾ, ਜਾਂ ਉਹਨਾਂ ਨੂੰ ਦੋ ਸੌ ਰੁਪਇਆ ਬੋਨਸ ਦਿਓ ਵੀ ਕਿਸਾਨ ਉਹ ਪਰਾਲੀ ਦਾ ਹੱਲ ਕਰ ਸਕਣ। ਪਰ ਅਕਾਲੀ ਰਹਿ ਗਏ, ਕਾਂਗਰਸੀ ਰਹਿ ਗਏ, ਹਾਂ ਆਮ ਆਦਮੀ ਪਾਰਟੀ ਆਈ ਆ, ਪਰ ਜਿਹੜਾ ਆਉਂਦਾ ਗਾ ਆਪਦੇ ਡੰਡੇ ਦੇ ਜ਼ੋਰ ਤੇ, ਜਦੋਂ ਕਿਸਾਨ ਕੋਈ ਰਹਿੰਦ ਖੂੰਹਦ ਜਿਹਦੇ ਕੋਲ ਨਹੀਂ ਗੁੰਜਾਇਸ਼ ਕੋਈ ਫੂਕਦਾ ਗਾ, ਧੱਕੇ ਨਾਲ ਪੁਲਿਸ ਪਰਚੇ ਦਿੰਦੀ ਆ, ਧੱਕੇ ਨਾਲ ਖੇਤੀਬਾੜੀ ਵਾਲੇ ਐਂ ਕਹਿੰਦੇ ਵੀ ਇਹਨੂੰ ਅੱਗ ਨਾ ਲਾਓ, ਜੇ ਕੋਈ ਅਸੀਂ ਬੇਲਰ ਸਾਦੇ ਆ ਤਾਂ ਉਹ ਦੋ ਦੋ ਤਿੰਨ ਤਿੰਨ ਹਜ਼ਾਰ ਰੁਪਈਆ ਮੰਗਦਾ ਵਾ। ਸਾਡੀ ਮਜਬੂਰੀ ਆ ਜਿਹੜੇ ਕੋਈ ਰਹਿੰਦ ਖੂੰਹਦ ਨੂੰ ਅੱਗ ਲਾਉਂਦੇ ਆ, ਨਹੀਂ ਇਹਦਾ ਸਰਕਾਰ ਕੋਈ ਹੱਲ ਕਰ ਲੇ। ਨਹੀਂ ਭਰਾਵੋ, ਆਉਂਦੇ ਦਿਨਾਂ ਦੇ ਵਿੱਚ ਸਾਰੀਆਂ ਜਥੇਬੰਦੀਆਂ ਜੇ ਇਹ ਐਂ ਕਰਿਆ ਕਰਨਗੇ ਤਾਂ ਆਉਂਦੇ ਦਿਨਾਂ ਦੇ ਵਿੱਚ ਉਹਨਾਂ ਦੇ ਆਪਣੇ ਡਿਪਟੀ ਹੋਵੇ ਚਾਹੇ ਡੀਸੀ ਹੋਵੇ, ਇਹ ਦਫ਼ਤਰ ਵਿੱਚ ਪਰਾਲੀ ਲਾਹਾਂਗੇ ਜਾ ਕੇ।
ਇਹਦਾ ਹੁਣ ਮਸਲਾ ਕੀ ਹੋਇਆ?
ਇਹ ਜਗਜੀਤਪੁਰੇ ਦਾ ਮਸਲਾ ਵਾ। ਜਗਜੀਤਪੁਰੇ ਦੇ ਵਿੱਚ ਕਿਸੇ ਕਿਸਾਨ ਨੇ ਕੋਈ ਮਾੜੀ ਮੋਟੀ ਰਹਿੰਦ ਖੂੰਹਦ ਨੂੰ ਅੱਗ ਲਾਈ ਸੀ, ਬੇਲਰਾਂ ਨੂੰ ਪੰਜਾਹ ਹਜ਼ਾਰ ਰੁਪਈਆ ਵੀ ਦੇਈ ਬੈਠਾ ਸੀ, ਪੰਦਰਾਂ ਕਿੱਲਿਆਂ ਦਾ ਮਾਲ ਉਹ ਬੇਲਰ ਚੱਕ ਕੇ ਲੈ ਗਿਆ। ਦੂਈ ਉਹਦੀ ਜਿਹੜੀ ਵੱਢੀ ਪਈ ਸੀ ਪਰਾਲੀ ਚੱਕਣ ਨਹੀਂ ਸੀ ਆਇਆ, ਮਜਬੂਰੀ ਵਾਰ ਸੋਹਣੇ ਮਾਤਾ ਅੱਗ ਲਾਈ ਸੀ ਬੰਦੇ ਨੇ। ਪਰ ਜਦੋਂ ਮੂਰੀ ਦਾ ਲਾਤੀ, ਪੁਲਿਸ ਆ ਗਈ, ਖੇਤੀਬਾੜੀ ਵਾਲੇ ਆ ਗਏ, ਬਹੁਤ ਅਫਸਰ ਆ ਗਏ, ਕਹਿੰਦੇ ਵੀ ਤੂੰ ਅੱਗ ਕੀ ਲਾਓ। ਅਸੀਂ ਤਾਂ ਅੱਜ ਵੀ ਇਹਨਾਂ ਨੂੰ ਕਹਿੰਦੇ ਆ ਵੀ ਜਿਹੜੀ ਆ ਪਰਾਲੀ ਪਈ ਆ ਦੱਸ ਦਿਓ ਕਿੱਥੇ ਲਾਉਣੀ ਆ, ਕੋਈ ਗੱਠਾਂ ਬਣਾ ਕੇ ਲੈ ਜਾਓ, ਪਰ ਨਹੀਂ, ਪਰ ਡੰਡੇ ਦੇ ਜ਼ੋਰ ਦੇ ਉੱਤੇ ਇਹ ਭਰਾਵੋ ਸਾਨੂੰ ਦਬਾਉਣਾ ਚਾਹੁੰਦੇ ਆ।
ਕੀ ਕੀ ਕੁਛ ਇੱਥੇ ਲੈ ਕੇ ਆਏ ਨੇ?
ਅਸੀਂ
ਫਾਇਰ ਬ੍ਰਿਗੇਡ ਖੜੀ ਆ, ਕਾਰਵਾਈ ਕਰਨ ਲੱਗਿਆ।
ਇੱਥੇ ਪੁਲਿਸ ਖੜੀ ਆ, ਐਸਐਚਓ ਖੜੇ ਆ, ਡਿਪਟੀ ਸਾਹਿਬ ਖੜੇ ਆ, ਆ ਫਾਇਰ ਬ੍ਰਿਗੇਡ ਖੜੀ ਆ। ਪਿਛਲੇ ਦਿਨਾਂ ਦੇ ਵਿੱਚ ਹੜ੍ਹ ਆਏ, ਉਹ ਤੱਕ ਇਹਨਾਂ ਦਾ ਆਇਆ ਨਹੀਂ। ਹੁਣ ਇਹਨਾਂ ਦਾ ਜਿਹੜਾ ਸੈਟਲਾਈਟ ਕਹਿੰਦੇ ਆ ਵੀ ਉਹ ਕੰਮ ਕਰਦੀ ਆ ਚਾਰ ਵਜੇ ਤੱਕ, ਜਦੋਂ ਹੜ੍ਹ ਆ ਗਏ ਉਦੋਂ ਨਹੀਂ ਸੈਟਲਾਈਟ ਨੇ ਕੰਮ ਕਰਿਆ, ਜਦੋਂ ਸਾਡੀਆਂ ਫਸਲਾਂ ਮੱਚਦੀਆਂ ਉਦੋਂ ਨਹੀਂ ਸੈਟਲਾਈਟ ਕੰਮ ਕਰਦੀ, ਉਦੋਂ ਨਹੀਂ ਆ ਅਫਸਰ ਆਉਂਦੇ। ਪਰ ਭਰਾਵੋ ਧੱਕੇ ਨਾਲ ਸਾਨੂੰ ਇਹ ਡੰਡੇ ਦੇ ਜ਼ੋਰ ਦੇ ਉੱਤੇ ਦਬਾਉਣਾ ਚਾਹੁੰਦੇ ਆ। ਐ ਨਹੀਂ ਕਿਸਾਨ ਦਬਦੇ, ਜੇ ਕੋਈ ਨਾ ਹੱਲ ਆ ਤਾਂ ਸਾਡੀ ਮਜਬੂਰੀ ਆ। ਜਦੋਂ ਅਸੀਂ ਅੱਗ ਲਾਉਂਦੇ ਆ ਸਾਡੀਆਂ ਅੱਖਾਂ 'ਚ ਪਹਿਲਾਂ ਧੂੰਆਂ ਪੈਂਦਾ, ਸਾਡੇ ਅੰਦਰ ਧੂੰਆਂ ਜਾਂਦਾ, ਪਰ ਅਸੀਂ ਕਰੀਏ ਵੀ ਕੀ? ਇਹੀ ਚਾਰ ਦਿਨਾਂ ਦੇ ਵਿੱਚ ਇਹੀ ਫਸਲ ਬੀਜਣੀ ਆ, ਇਹੀ ਸਾਡੇ ਖਾਣ ਵਾਲੀ ਆ, ਇਹੀ ਆੜ੍ਹਤੀਏ ਦੇ ਪੈਸੇ ਮੋੜਦੀ ਆ, ਇਹੀ ਚਾਹ ਗੁੜ ਮੋੜਦੀ ਆ, ਇਹੀ ਆ ਸਾਡੇ ਕੋਲ। ਤਾਂ ਸਾਡੀ ਇਹ ਕਾਰਵਾਈ ਕਰਨ ਨੂੰ ਕਹਿੰਦੇ ਇੱਕ ਲੰਮੇ ਸਮੇਂ ਤੋਂ ਲੈ ਕੇ ਸਾਡਾ ਘਿਰਾਓ ਕਰਿਆ ਵਾ, ਜਿੰਨਾ ਚਿਰ ਸਾਨੂੰ ਵਿਸ਼ਵਾਸ ਨਹੀਂ ਦਿਵਾਉਂਦੇ ਵੀ ਕੋਈ ਕਾਰਵਾਈ ਨਹੀਂ ਕਰਦੇ, ਓਨਾ ਚਿਰ ਘਿਰਾਓ ਜਾਰੀ ਰਹੂਗਾ।
ਮੈਂ ਦਰਸ਼ਨ ਸਿੰਘ ਬੂਕੇ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ। ਪਿੰਡ ਜਗਜੀਤਪੁਰੇ ਦੇ ਵਿੱਚ ਕਿਸਾਨਾਂ ਨੇ ਅੱਗ ਲਾਈ ਸੀ ਚਾਰ ਵਜੇ। ਇੱਥੋਂ ਦੇ ਪ੍ਰਸ਼ਾਸਨ, ਇੱਥੋਂ ਦੇ ਖੇਤੀਬਾੜੀ ਮਹਿਕਮਾ, ਬੀਡੀਓ, ਐਸਐਚਓ ਡਿਪਟੀ ਆ ਕੇ ਕਿਸਾਨ ਨੂੰ ਦਬਕਾਉਣ ਲੱਗੇ। ਜਦੋਂ ਦਬਕਾਉਣ ਲੱਗੇ, ਉਹਨੇ ਫੋਨ ਕਰਤੇ, ਬੰਦੇ ਇਕੱਠੇ ਕੀਤੇ ਤਾਂ ਫਾਇਰ ਬ੍ਰਿਗੇਡ ਬ੍ਰਿਗੇਡ ਮੰਗਾ ਲਈ, ਹੋਰ ਅਮਲਾ ਫੈਲਾ ਆ ਗਿਆ ਇਹਨਾਂ ਦਾ, ਤੇ ਉਧਰੋਂ ਕਿਸਾਨ ਇਕੱਠੇ ਹੋ ਕੇ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਅਤੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਨੇ ਆ ਕੇ ਇਹਨਾਂ ਦਾ ਘਿਰਾਓ ਕੀਤਾ। ਇਹਨਾਂ ਨੂੰ ਘੇਰ ਕੇ ਰੱਖਾਂਗੇ ਜਿੰਨਾ ਚਿਰ ਇਹ ਵਿਸ਼ਵਾਸ ਨਹੀਂ ਲਾਉਂਦੇ ਸੀ। ਜਿਹੜਾ ਡਿਪਟੀ ਪੁੱਠਾ ਬੋਲਿਆ ਬਾਰੇ ਨੂੰ, ਉਹਦਾ ਉਹਨੂੰ ਖਮਾਜਾ ਭੁਗਤਣਾ ਪੈਣਾ। ਹੋ ਸਕਦਾ ਸੀ ਕੱਲ ਨੂੰ ਜਾਂ ਪਰਸੋਂ ਪਲਾਨਿੰਗ ਬਣਾ ਕੇ ਟਰਾਲੀਆਂ ਭਰ ਕੇ ਪਰਾਲੀ ਦੀਆਂ ਉਹਦੇ ਬਾਹਰ ਚਲਾਈਏ ਜਾਂ ਅੱਗ ਲਾਵਾਂਗੇ। ਤੇ ਆਉਣ ਵਾਲੀ ਚਾਰ ਤਰੀਕ ਨੂੰ ਸਾਡਾ ਮੰਗ ਪੱਤਰ ਦਾ ਸਮਾਂ ਹੈ, ਕੱਲ੍ਹ ਦਾ ਦਿਨ ਹੀ ਆ। ਹੋ ਸਕਦਾ ਸੀ ਉੱਧਰ ਲੈ ਕੇ ਜਾਈਏ, ਕੱਲ੍ਹ ਨੂੰ ਬਗੈਰਬਾਜ਼ੀ ਬਣਾਵਾਂਗੇ ਡੀਸੀ ਦੇ, ਉਹ ਕਿਸਾਨ ਦੱਸੂਗਾ। ਉਹ ਕਹਿੰਦਾ ਤੁਸੀਂ ਤੂੰ ਵੱਡਾ ਲੀਡਰ ਬਣਨਾ, ਤੂੰ ਝੰਡੇ ਚੱਕ ਕੇ ਆ ਜਾਣਾ ਆਇਆ। ਹੁਣ ਇਹ ਜਥੇਬੰਦੀਆਂ ਦਾ ਅੱਗੇ ਵੀ ਇਹਦੇ ਨਾਲ ਮੈਂ ਅੱਜ ਤੱਕ ਜਿੱਦਾਂ ਦਾ ਡਿਪਟੀ ਆ ਤੱਪ ਨਹੀਂ ਗਿਆ ਤੇ ਨਾ ਹੀ ਜਾਣਾ, ਨਾ ਇਹਨੂੰ ਕਹਿਣਾ, ਤੇ ਇਹਦੇ ਨਾਲ ਆਈਂ ਦੇਖਾਂਗੇ। ਜਿਵੇਂ ਅੱਗੇ ਵੀ ਪੁਲਿਸ ਤੇ ਭਜਾਇਆ ਸੀ, ਇਹ ਜਿਹਦੇ ਉੱਥੇ ਆਇਆ। ਕਿਸਾਨ ਤੇ ਪਰਾਲ ਕਾਰਵਾਈ ਕਰਦੇ ਆ ਤਾਂ ਥਾਣੇ ਦਾ ਘਿਰਾਓ ਕਰਾਂਗੇ, ਡਿਪਟੀ ਕਰਦਾ ਡਿਪਟੀ ਦਾ, ਉਹਦੇ ਬਾਹਰ ਟਰਾਲੀਆਂ ਭਰ ਕੇ ਜਾਵਾਂਗੇ, ਉੱਥੇ ਜਾ ਕੇ ਫੂਕਾਂਗੇ। ਕਹਿੰਦੇ ਚਾਰ ਵਜੇ ਲਾਈ ਆ।
ਓਵਰਆਲ ਹਾਲ ਕੀ ਨੇ?
ਹਾਲਾਤ ਇਹ ਆ ਵੀ ਅਸੀਂ ਜੁਮੇ ਨੂੰ, ਸ਼ੁੱਕਰਵਾਰ ਨੂੰ ਇੱਥੋਂ ਦੇ ਚੀਫ ਨੂੰ ਮਿਲੇ ਸੀ ਵੀ ਸਾਡੇ ਜ਼ਿਲ੍ਹੇ ਦੇ ਵਿੱਚ ਜ਼ਿਲ੍ਹਾ ਕਮੇਟੀ ਸੂਬੇ ਵਾਲੇ ਵੀ ਸਾਨੂੰ ਬੇਲਰ ਦੇ, ਜ਼ਿਲ੍ਹੇ 'ਚ ਬੇਲਰ ਨਹੀਂ, ਉਹਨੇ ਦੋ ਤਿੰਨ ਕਗਣਾ ਤੇ ਜੇ ਦੋ ਤਿੰਨ ਨਾਲ ਕੋਈ ਹੱਲ ਨਹੀਂ ਹੋਣਾ, ਫਲਾਨੇ ਥਾਂ ਤੇ ਢੁੱਕੇ ਥਾਂ। ਉਹਨੇ ਸਾਡੇ ਫੋਨ ਨੰਬਰ ਲੈ ਲਏ, ਕਹਿੰਦੇ ਤੁਹਾਨੂੰ ਅਜੇ ਤੱਕ ਉਹਨੇ ਫੋਨ ਤੇ ਗੱਲ ਨਹੀਂ ਕੀਤੀ ਚੀਫ ਨੇ। ਚੀਫ ਨੂੰ ਇੱਥੇ ਲਿਆਉਣ, ਜੇ ਅਸੀਂ ਨਹੀਂ ਦੱਸ ਕੇ ਵੀ ਅਸੀਂ ਚਾਰ ਦਿਨਾਂ ਨੂੰ ਅੱਗ ਲਾਵਾਂਗੇ, ਜੇ ਨਾ ਆਉਂਗੇ ਤਾਂ ਅਸੀਂ ਲਾਈ ਅੱਜ। ਆਹ ਮਜਬੂਰੀ ਆ, ਜੀ ਕਿਸੇ ਦਾ ਨਹੀਂ ਕਰਦਾ ਅੱਗ ਲਾਉਣ ਨੂੰ, ਮਜਬੂਰੀ ਆ। ਜਿਹਦੇ ਕੋਲ ਸੰਦ ਹੈ ਨਹੀਂ ਉਹਨੇ ਲਾਉਣੀ ਆ। ਜੇ ਜਿਹੜਾ ਬੀਜੀ ਜਾਂਦਾ ਹੈ, ਮਜਬੂਰੀ ਉਹਦੀ ਵੀ, ਉਹਨੇ ਬੀਜ ਲਈ, ਪਰ ਆਉਣ ਵਾਲੇ ਦਿਨ ਉਹ ਸੁੰਡ ਨੇ ਖਾਣੀ ਆ, ਉਹ ਕਿਸੇ ਖੇਤੀਬਾੜੀ ਵਾਲੇ ਨੇ ਖਾਣਾ, ਕਿਸੇ ਡੀਸੀ ਨੇ ਖਾਣਾ, ਉਹਨੂੰ ਸੁੰਡ ਖਾਊਗਾ। ਕਿਸਾਨਾਂ ਦਾ ਵੱਡਾ ਨੁਕਸਾਨ ਹੋਣਾ ਜਦੋਂ ਕਣਕ ਸੁੰਡ ਨੇ ਖਾ ਲਈ। ਅਸੀਂ ਡੀਸੀ ਨੂੰ ਵੀ ਦੱਸਿਆ ਵੀ ਜਿਹੜੀ ਖੇਤੀਬਾੜੀ ਮਹਿਕਮਾ ਤੇਰਾ ਨਿਕੰਮਾ ਹੈ, ਵੀ ਇਹ ਕਿਸੇ ਕਿਸਾਨ ਦੇ ਖੇਤ ਗਿਆ ਜਦੋਂ ਸੁੰਡ ਪਿਆ? ਨਹੀਂ ਗਏ, ਨਾ ਕਿਸੇ ਨੂੰ ਦਵਾਈ ਦਿੱਤੀ ਆ, ਉਹ ਕਹਿੰਦੇ ਨਹੀਂ ਗਏ। ਫਿਰ ਮੈਂ ਉੱਥੇ ਇਹ ਵੀ ਕਿਹਾ ਵੀ ਸਾਰਿਆਂ ਨੂੰ ਕਿਸਾਨਾਂ ਦਾ ਦੁਸ਼ਮਣ ਆ ਜਿਹੜਾ ਖੇਤੀਬਾੜੀ ਮਹਿਕਮਾ, ਇਹ ਕਿਸਾਨਾਂ ਦਾ ਅਸੀਂ ਇਹਨੂੰ ਦੁਸ਼ਮਣ ਮੰਨਦੇ ਆ। ਇਹ ਹੁਣ ਵੀ ਨਵੀਆਂ ਨੀਤੀਆਂ ਇਹੀ ਲਿਆਉਂਦਾ। ਆਉਣ ਵਾਲੇ ਦਿਨ ਹੋ ਸਕਦਾ ਚੀਫ ਦਾ ਕਹੋ ਕਰੀਏ, ਹੋ ਸਕਦਾ ਡੀਸੀ ਦਾ ਕਰੀਏ ਜਾਂ ਥਾਣੇ ਦਾ ਕਰੀਏ।